ਦਿਨੀਂ ਸਰਕਾਰ ਨੇ ਇਹਦੇ ਲਈ ਇੱਕ ਕਰੋੜ ਪੈਂਹਠ ਲੱਖ ਦਾ ਪੈਚ ਵਰਕ ਮੈਨੂੰ ਪਤਾ ਲੱਗਾ ਕਿ ਕਰਾਇਆ, ਜਿਹੜਾ ਕਿ ਬਿਲਕੁਲ ਜੇ ਦੇਖਿਆ ਜਾਵੇ ਤੇ ਇੱਕ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਉਹ ਫੇਰ ਟੋਏ ਉਦਾਂ ਦੇ ਉਦਾਂ ਹੀ, ਤੇ ਮੇਰੇ ਖਿਆਲ ਨਾਲ ਵੀਹ ਲੱਖ ਰੁਪਈਆ ਵੀ ਨਹੀਂ ਉੱਤੇ ਲੱਗਾ। ਤੇ ਉਹ ਸਿਰਫ ਥੋੜ੍ਹੀ ਸੋਭਾ ਲੈਣ ਦੇ ਚੱਕਰ ਦੇ ਵਿੱਚ ਸੈਂਟਰ ਦੀਆਂ ਸੜਕਾਂ ਦੇ ਉਦਘਾਟਨ ਵੀ ਉਹ ਆਪ ਹੀ ਕਰੀ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਕੰਮ ਹੋਣਾ ਚਾਹੀਦਾ। ਬਣਾਉਣ ਦੇ ਲਈ ਦਿੱਤਾ, ਪਰ ਕਿਹੜੇ ਅਫਸਰ ਸਾਹਿਬਾਨ ਨੇ ਜਿਨ੍ਹਾਂ ਨੇ ਇਸ ਇਹਦੀ ਪੈਰਵਾਈ ਜਿਹੜੀ ਹੈਗੀ ਕੀਤੀ ਆ, ਕਿਹਨਾਂ ਨੇ ਇਹਦੇ ਬਿੱਲ ਪਾਸ ਕੀਤੇ ਆ, ਪੀ ਡਬਲਯੂ ਡੀ ਦੇ ਕਿਹੜੇ ਕਿਹੜੇ ਅਫਸਰ ਸਾਹਿਬਾਨ ਨੇ, ਇਹ 'ਚ ਕੌਣ ਕੌਣ ਮਿਲਿਆ ਹੋਇਆ ਵਾ, ਇਹਦੀ ਨਿਰਪੱਖ ਇੱਕ ਜਾਂਚ ਹੋਣੀ ਚਾਹੀਦੀ ਆ। ਜਾਂਚ ਹੋ ਕੇ ਤੇ ਦੋਸ਼ੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਇਹ ਮੈਂ ਦੇਖਦਾ ਕਿ ਇਹ ਇੱਕ ਸਿੱਧੀ ਖਜ਼ਾਨੇ ਦੀ ਲੁੱਟ ਆ ਤੇ ਇਹਦੇ ਇਹਨੂੰ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜੇ ਸਰਕਾਰ ਨੇ ਜਾਂ ਡੀਸੀ ਸਾਹਿਬਾਨ ਨੇ ਇਹਦੇ ਤੇ ਕੋਈ ਵੀ ਕਾਰਵਾਈ ਨਾ ਕੀਤੀ ਤੇ ਇਸ ਇਹਦੇ ਲਈ ਮੈਂ ਸੈਂਟਰ ਸਰਕਾਰ ਨੂੰ, ਸੈਂਟਰ ਦੇ ਮੰਤਰੀ ਸਾਹਿਬਾਨ ਨੂੰ ਇਹਦੀ ਜਿਹੜਾ ਹੈਗਾ ਚਿੱਠੀ ਲਿਖ ਕੇ ਮੈਂ ਤੇ ਇਹ ਇਹੀ ਕਹਿਣਾ ਚਾਹੁੰਦਾ ਵਾਂ ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਇਹ ਸੁਹਿਰਦ ਹੋ ਕੇ ਇਹ ਜਿਹੜਾ ਪਬਲਿਕ ਦਾ ਪੈਸਾ ਆ, ਇਹ ਲੋਕਾਂ ਦੇ ਟੈਕਸ ਦਾ ਪੈਸਾ ਆ, ਇਹਦੀ ਯਾਰ ਰਾਖੀ ਕਰੋ। ਇਹ ਐਦਾਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਕੋਈ ਕਰੋੜਾਂ ਰੁਪਈਆ ਜਿਹੜਾ ਹੈਗਾ ਪੈਚ ਵਰਕ ਦੇ ਉੱਤੇ ਜਿੱਥੇ ਲੱਖਾਂ ਕੁ ਰੁਪਈਆ ਖਰਚਾ ਆਇਆ ਹੋਵੇ ਉਡਾ ਕੇ ਲੈ ਜਾਵੇ, ਤੇ ਇਹ ਬਰਦਾਸ਼ਤਯੋਗ ਨਹੀਂਗਾ। ਲੋਕ ਇਹ ਦੇਖ ਰਹੇ ਆ, ਇਹ ਇਸ ਚੀਜ਼ ਦਾ ਜਵਾਬ ਤੁਹਾਨੂੰ ਲੋਕ ਵੋਟਾਂ ਹੀ ਦੇਣਗੇ।
ਠੀਕ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਟੌਪਿਕ ਤੇ?
ਦੇਖੋ, ਇਹ ਰੋਡ ਦਾ ਹਾਲਾਤ ਬਹੁਤ ਮਾੜੇ ਨੇ ਤੇ ਬੜੇ ਐਕਸੀਡੈਂਟ ਤੇ ਬਹੁਤ ਘਟਨਾਵਾਂ ਇੱਥੇ ਵਾਪਰੀਆਂ ਆ। ਤੇ ਪਿਛਲੀ ਦਿਨੀਂ ਸਰਕਾਰ ਨੇ ਇਹਦੇ ਲਈ ਇੱਕ ਕਰੋੜ ਪੈਂਹਠ ਲੱਖ ਦਾ ਪੈਚ ਵਰਕ ਮੈਨੂੰ ਪਤਾ ਲੱਗਾ ਕਿ ਕਰਾਇਆ, ਜਿਹੜਾ ਕਿ ਬਿਲਕੁਲ ਜੇ ਦੇਖਿਆ ਜਾਵੇ ਤੇ ਇੱਕ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਉਹ ਫੇਰ ਟੋਏ ਉਦਾਂ ਦੇ ਉਦਾਂ ਹੀ, ਤੇ ਮੇਰੇ ਖਿਆਲ ਨਾਲ ਵੀਹ ਲੱਖ ਰੁਪਈਆ ਵੀ ਨਹੀਂ ਉੱਤੇ ਲੱਗਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, MERA PIND NADALA ਦੇ ਰਾਹੀਂ ਡੀਸੀ ਕਪੂਰਥਲਾ ਤੇ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਬੇਨਤੀ ਕਰੂੰਗਾ ਕਿ ਇਹਦੀ ਇਨਕੁਆਇਰੀ ਜਿਹੜੀ ਹੈਗੀ ਆ ਉਹ ਕਰਾਈ ਜਾਵੇ। ਇਹ ਪਬਲਿਕ ਦਾ ਪੈਸਾ ਆ, ਸਰਕਾਰ ਦਾ, ਸਰਕਾਰ ਨੇ ਇਹਨੂੰ ਠੀਕ ਢੰਗ ਨਾਲ ਬਣਾਉਣ ਦੇ ਲਈ ਦਿੱਤਾ, ਪਰ ਕਿਹੜੇ ਅਫਸਰ ਸਾਹਿਬਾਨ ਨੇ ਜਿਨ੍ਹਾਂ ਨੇ ਇਸ ਇਹਦੀ ਪੈਰਵਾਈ ਜਿਹੜੀ ਹੈਗੀ ਕੀਤੀ ਆ, ਕਿਹਨਾਂ ਨੇ ਇਹਦੇ ਬਿੱਲ ਪਾਸ ਕੀਤੇ ਆ, ਪੀ ਡਬਲਯੂ ਡੀ ਦੇ ਕਿਹੜੇ ਕਿਹੜੇ ਅਫਸਰ ਸਾਹਿਬਾਨ ਨੇ, ਇਹ 'ਚ ਕੌਣ ਕੌਣ ਮਿਲਿਆ ਹੋਇਆ ਵਾ, ਇਹਦੀ ਨਿਰਪੱਖ ਇੱਕ ਜਾਂਚ ਹੋਣੀ ਚਾਹੀਦੀ ਆ। ਜਾਂਚ ਹੋ ਕੇ ਤੇ ਦੋਸ਼ੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਇਹ ਮੈਂ ਦੇਖਦਾ ਕਿ ਇਹ ਇੱਕ ਸਿੱਧੀ ਖਜ਼ਾਨੇ ਦੀ ਲੁੱਟ ਆ ਤੇ ਇਹਦੇ ਇਹਨੂੰ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜੇ ਸਰਕਾਰ ਨੇ ਜਾਂ ਡੀਸੀ ਸਾਹਿਬਾਨ ਨੇ ਇਹਦੇ ਤੇ ਕੋਈ ਵੀ ਕਾਰਵਾਈ ਨਾ ਕੀਤੀ ਤੇ ਇਸ ਇਹਦੇ ਲਈ ਮੈਂ ਸੈਂਟਰ ਸਰਕਾਰ ਨੂੰ, ਸੈਂਟਰ ਦੇ ਮੰਤਰੀ ਸਾਹਿਬਾਨ ਨੂੰ ਇਹਦੀ ਜਿਹੜਾ ਹੈਗਾ ਚਿੱਠੀ ਲਿਖ ਕੇ ਇਹਦੀ ਜ਼ਰੂਰ ਭੇਜਾਂਗੇ ਕਿ ਇਹਦੀ ਸੈਂਟਰ ਦੀ ਏਜੰਸੀ ਤੋਂ ਇਨਕੁਆਇਰੀ ਕਰਾਈ ਜਾਵੇ।
ਗਿੱਲ ਸਾਹਿਬ, ਗੱਲ ਕਰੀਏ ਵੀ ਦੋ ਸਾਲ ਹੋ ਗਏ ਨੇ ਇਸ ਸੜਕ ਨੂੰ ਚੌੜਾ ਕਰਕੇ ਬਣਾਉਣ ਲਈ ਜਿਹੜੇ ਆ ਉਹ ਉਹ ਉਹਨਾਂ ਵੱਲੋਂ, ਮੰਤਰੀਆਂ ਵੱਲੋਂ ਕਿਹਾ ਗਿਆ ਕਿ ਬਤਾਲੀ ਕਰੋੜ ਦੀ ਲਾਗਤ ਨਾਲ ਜਿਹੜਾ ਮਨਜ਼ੂਰ ਹੋਇਆ ਪ੍ਰੋਜੈਕਟ, ਦੋ ਸਾਲ ਬੀਤ ਗਏ ਨੇ, ਕੀ ਕਾਰਨ ਆ ਕੰਮ ਸ਼ੁਰੂ ਨਹੀਂ ਕੀਤਾ ਜਾ ਰਿਹਾ?
ਦੇਖੋ, ਜੇ ਬਤਾਲੀ ਕਰੋੜ ਰੁਪਈਆ ਸਰਕਾਰ ਨੇ ਇਹਦਾ ਮਨਜ਼ੂਰ ਕੀਤਾ ਆ ਤੇ ਮੈਂ ਇਸ ਚੀਜ਼ ਦਾ welcome ਕਰਦਾ ਆ ਤੇ ਇਹ ਇਲਾਕੇ ਦੀ ਮੇਨ ਕਪੂਰਥਲਾ ਸ਼ਹਿਰ ਦੇ ਨਾਲ ਜੁੜਨ ਵਾਲੀ ਤੇ ਗਾਂਹ ਟਾਂਡਾ ਸਾਡਾ ਜਿਹੜਾ ਬਾਈਪਾਸ ਆ, ਇਹਦੀ ਸਹੂਲਤ ਲੋਕਾਂ ਨੂੰ ਹੋਊਗੀ ਤੇ ਲੋੜ ਵੀ ਆ। ਤੇ ਦੇਖੋ, ਇਹ ਦੇਰ ਤੇ ਜ਼ਰੂਰ ਹੋਈ ਆ, ਇਸ ਗੱਲ 'ਚ ਇਹ ਪਹਿਲਾਂ ਹੋਣੀ ਚਾਹੀਦੀ ਸੀ। ਤਿੰਨ ਸਾਲ ਹੋ ਗਏ ਸਰਕਾਰ ਨੂੰ ਤੇ ਇਹ ਇਹਦੇ ਵਿੱਚ ਜੇ ਮੈਂ ਬੇਨਤੀ ਕਰੂੰਗਾ ਕਿ ਅਫਸਰ ਸਾਹਿਬਾਨਾਂ ਨੂੰ ਕਿ ਇਹਦਾ ਪੇਪਰ ਵਰਕ ਜੋ ਵੀ ਕਰਕੇ ਇਹਨੂੰ ਛੇਤੀ ਇਹਦਾ ਕੰਮ ਸ਼ੁਰੂ ਕੀਤਾ ਜਾਵੇ।
ਚਾਰ ਪੰਜ ਉਦਘਾਟਨ ਹੋ ਚੁੱਕੇ ਨੇ ਇਹਦੇ ਇਸ ਦੇ ਦੋ ਤਿੰਨਾਂ ਸਾਲਾਂ 'ਚ।
ਦੇਖੋ, ਉਹ ਦੇਖੋ ਸਿਆਸੀ ਸਾਡੇ ਸਾਡੇ ਉਹਨਾਂ ਦਾ ਭਾਈ ਕਵਾਂਗੇ, ਸਾਰੇ ਇੱਕ ਦੂਜੇ ਦੀ ਪਾਰਟੀਆਂ 'ਚੋਂ ਆ ਤੇ ਉਹ ਸਿਰਫ ਥੋੜ੍ਹੀ ਸੋਭਾ ਲੈਣ ਦੇ ਚੱਕਰ ਦੇ ਵਿੱਚ ਸੈਂਟਰ ਦੀਆਂ ਸੜਕਾਂ ਦੇ ਉਦਘਾਟਨ ਵੀ ਉਹ ਆਪ ਹੀ ਕਰੀ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਕੰਮ ਹੋਣਾ ਚਾਹੀਦਾ।
ਜੇ ਗੱਲ ਕਰੀਏ ਹੁਣ ਹੁਣੇ ਹੁਣੇ ਉਹਨਾਂ ਨੇ ਢਿਲਵਾਂ ਵਾਲੀ ਸੜਕ ਬਾਰੇ ਵੀ ਕਿਹਾ ਵੀ ਮਨਜ਼ੂਰ ਹੋ ਗਈ ਹੈ, ਛੇਤੀ ਬਣੂਗੀ।
ਦੇਖੋ, ਢਿਲਵਾਂ ਵਾਲੀ ਸੜਕ ਦਾ ਚਲੋ ਛੇਤੀ ਬਣ ਜੇ, ਟੁੱਟੀ ਆ ਵੀ ਉਹ ਵੀ, ਪਰ ਮੈਂ ਮੇਨ ਢਿਲਵਾਂ ਜਿਹੜੀ ਨਗਰ ਪੰਚਾਇਤ ਆ, ਮੈਂ ਉਹਦੇ ਤੇ ਸਵਾਲ ਕਰਦਾ ਆ ਕਿ ਤੇ ਜਿਹੜੇ ਸਾਡੇ ਹੁਣ ਸੱਤਾਧਾਰੀ ਪਾਰਟੀ ਦੇ ਵਿੱਚ ਜਿਹੜੇ ਇੰਚਾਰਜ ਨੇ ਘੁੰਮਣ ਸਾਹਿਬ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਯਾਰ ਦੋ ਸਾਲ ਪਹਿਲਾਂ ਮੈਂ ਲਾਈਵ ਹੋਇਆ ਸੀਗਾ ਢਿਲਵਾਂ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਮੇਰੇ ਪੇਜ ਤੇ। ਜਦੋਂ ਆਪਾਂ ਢਿਲਵਾਂ ਤੋਂ ਨਡਾਲੇ ਨੂੰ ਨਿਕਲਦੇ ਹਾਂ ਤੇ ਸ਼ਮਸ਼ਾਨ ਘਾਟ ਦੇ ਲਾਗੇ ਛੱਪੜ ਦੇ ਪਾਣੀ ਕਰਕੇ ਉਹ ਸੜਕ ਜਿਹੜੀ ਹੈਗੀ ਟੁੱਟੀ ਪਈ ਆ। ਉਹਦੇ ਤੇ ਮੇਰੇ ਹਿਸਾਬ ਨਾਲ ਕੋਈ ਤਿੰਨ ਚਾਰ ਲੱਖ ਤੋਂ ਵੱਧ ਦਾ ਖਰਚਾ ਨਹੀਂ ਹੈਗਾ ਜੇ ਇੰਟਰਲੌਕ ਹੀ ਉੱਚੀ ਕਰਕੇ ਲਾਤੀ ਜਾਵੇ। ਤੇ ਹਜੇ ਤੱਕ ਮੈਨੂੰ ਨਹੀਂ ਲੱਗਦਾ, ਜੇ ਮੈਂ ਹਲਕੇ ਦੇ ਵਿੱਚੋਂ ਦੀ ਗੁਜ਼ਰਦਾ ਰੋਜ਼ ਤੇ ਹਜੇ ਤੱਕ ਉਹ ਟੁੱਟੀ ਆ, ਤੇ ਯਾਰ ਹਲਕੇ ਦੇ ਇੰਚਾਰਜ ਸਾਹਿਬਾਨ ਜਿਹੜੇ ਹੈਗੇ ਆ, ਜਿਹੜੇ ਹਲਕਾ ਇੰਚਾਰਜ ਨੇ, ਉਹਨਾਂ ਨੂੰ ਵੀ ਇਹ ਚੀਜ਼ ਨਜ਼ਰ ਆਉਣੀ ਚਾਹੀਦੀ ਆ। ਇਸ ਹਲਕੇ ਦਾ ਜਿਹੜਾ ਵਿਧਾਇਕ ਆ, ਮੈਂ ਅੱਜ ਤੱਕ ਉਹਨੂੰ ਕਦੀ ਉਸ ਉਸ ਸੜਕ ਨੂੰ ਠੀਕ ਕਰਨ ਬਾਰੇ, ਮੰਗ ਕਰਨ ਬਾਰੇ ਮੈਂ ਕੋਈ ਸਵਾਲ ਕਦੇ ਨਿਊਜ਼ ਪੇਪਰ ਦੇ ਰਾਹੀਂ ਜਾਂ ਵੈਸੇ ਤਾਂ ਲਾਈਵ ਮਿੰਟੋ ਮਿੰਟੀ ਪੰਜਾਬ ਦੇ ਵੱਡੇ ਮੁੱਦਿਆਂ ਤੇ ਹੋ ਜਾਂਦਾ, ਪਰ ਉਹਨੂੰ ਆਪਣੇ ਹਲਕੇ ਦੇ ਵਿੱਚ ਕਦੀ ਵੀ ਪਹਿਲਾਂ ਵੀ ਕਦੀ ਉਹ ਪੰਜ ਸਾਲ ਨਾ ਉਹਨੂੰ ਫਰਕ ਨਹੀਂ ਸੀ ਜਿਹੜਾ ਹੈਗਾ, ਤੇ ਹੁਣ ਵੀ ਕਦੀ ਡਿਵੈਲਪਮੈਂਟ ਦੀ ਰਾਜਨੀਤੀ ਨਹੀਂ, ਉਹਦਾ ਉਹਦਾ ਮੁੱਦਾ ਕਦੀ ਨਹੀਂ ਹੁੰਦਾ। ਉਹਦਾ ਤੇ ਮੁੱਦਾ ਹੁੰਦਾ ਵਾ ਕਿ ਜਿੱਥੇ ਜਿੱਥੇ ਉਹ ਉਹਨੂੰ ਬੋਲਣ ਦਾ, ਚਮਕਣ ਦਾ ਕਿ ਭਈਏ ਭੱਜ ਗਏ ਟ੍ਰੇਨਾਂ ਭਰ ਕੇ, ਇਹਨਾਂ ਨੂੰ ਇੱਥੇ ਇਦਾਂ ਦੇ ਮੁੱਦੇ ਮੱਦਿਆਂ ਦੇ ਉੱਤੇ ਉਹ ਰਹਿੰਦਾ ਵਾ, ਪਰ ਉਹਨੂੰ ਉਹ ਉਹ ਭੁੱਲ ਜਾਂਦਾ ਮੈਂ ਚੁਣਿਆ ਹੋਇਆ ਨੁਮਾਇੰਦਾ ਭੁਲੱਥ ਤੋਂ, ਭੁਲੱਥ ਦੇ ਪ੍ਰਤੀ ਵੀ ਮੇਰੀਆਂ ਜ਼ਿੰਮੇਵਾਰੀਆਂ ਆ, ਪਰ ਮੈਨੂੰ ਨਹੀਂ ਲੱਗਦਾ ਕਿਸੇ ਦਾ ਧਿਆਨ ਆ। ਪਰ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹ ਕੋਈ ਜ਼ਿਆਦਾ ਵੱਡਾ ਮੈਟਰ ਨਹੀਂ ਹੈਗਾ, ਇਹ ਲੋਕਾਂ ਦੇ ਰਸਤਾ ਜਿਹੜਾ ਹੈਗਾ ਤੇ ਇੰਟਰਲੋਕ ਲਾ ਕੇ ਉਹਨੂੰ ਠੀਕ ਕੀਤਾ ਜਾ ਸਕਦਾ ਹੈ।
ਗਿੱਲ ਸਾਹਿਬ, ਗੱਲ ਕਰੀਏ ਵੀ ਜੇਕਰ ਆਪਾਂ ਹਲਕੇ ਦੇ ਵਿੱਚ ਜਿਹੜਾ ਚਿੰਤਾ ਦਾ ਵਿਸ਼ਾ ਬਣਿਆ, ਨਸ਼ੇ ਨਾਲ ਆਏ ਦਿਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ, ਸਰਕਾਰ ਦੀ ਮੁਹਿੰਮ ਵੀ ਚਲਾਈ ਹੋਈ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਬਿਲਕੁਲ, ਸਰਕਾਰ ਦੀ ਜਿਹੜੀ ਮੁਹਿੰਮ ਮੈਂ ਦੇਖਦਾ ਪਿਆ ਵਾਂ ਕਿ ਬੋਰਡਾਂ ਤੱਕ ਸੀਮਤ ਆ, ਜੰਗ ਨਸ਼ਿਆਂ ਵਿਰੁੱਧ, ਤੇ ਇਹ ਜਿਹੜਾ ਮੈਨੂੰ ਨਹੀਂ ਲੱਗਦਾ ਕਿ ਤੀਹ ਮਈ ਤੱਕ ਕੋਈ ਇਹ ਜਿਹੜਾ ਹੈਗਾ ਵਾ ਇੱਕ ਛੋਟੇ ਮੋਟੇ ਜਿਹੜੇ ਕੋਈ ਥੋੜਾ ਬਹੁਤਾ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੇ ਘਰ ਤੋੜੇ ਆ, ਉਹ ਵੀ ਹੋ ਸਕਦਾ ਉਹਨਾਂ ਦੇ ਆਪਣੇ ਬਜ਼ੁਰਗਾਂ ਦੇ ਵਿਰਾਸਤੀ ਘਰ ਹੋਣ, ਤੇ ਜੇ ਕੋਈ ਕੰਮ ਕਰਦਾ ਹੈ ਤਾਂ ਉਹਨੂੰ ਕਾਨੂੰਨ ਦੇ ਮੁਤਾਬਕ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜੇ ਕੋਈ ਢਾਉਣ ਢਵਾਈਏ ਦੀ ਗੱਲ ਆ ਤੇ ਫਿਰ ਵੱਡੇ ਮਗਰਮੱਛ ਜਿਹੜੇ ਉਹਨਾਂ ਤੇ ਕਾਰਵਾਈ ਜਿਹੜੀ ਹੈਗੀ ਆ ਉਹ ਹੋਣੀ ਚਾਹੀਦੀ ਆ। ਜਿਨ੍ਹਾਂ ਨੇ ਬਹੁਤ ਹਜ਼ਾਰਾਂ ਕਰੋੜਾਂ ਦੇ ਵਿੱਚ ਪ੍ਰਾਪਰਟੀਆਂ ਬਣਾਈਆਂ ਉਹ ਜ਼ਬਤ ਹੋਣੀਆਂ ਚਾਹੀਦੀਆਂ, ਉਹਨਾਂ ਨੂੰ ਢਾਉਣਾ ਚਾਹੀਦਾ ਵਾ। ਪਰ ਆਮ ਗਰੀਬ ਲੋਕਾਂ ਦੇ ਛੱਤ ਜੇ ਸਰਕਾਰ ਬਣਾ ਕੇ ਨਹੀਂ ਦੇ ਸਕਦੀ ਤੇ ਜੇ ਤੁਸੀਂ ਕਿਸੇ ਦਾ ਘਰ ਕੇ ਦਾ ਛੱਤ ਪਾ ਨਹੀਂ ਨਾ ਸਕਦੇ, ਤੁਹਾਨੂੰ ਢਾਉਣ ਦਾ ਵੀ ਕੋਈ ਹੱਕ ਨਹੀਂ ਹੈਗਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ? ਸਾਢੇ ਤਿੰਨ ਸਾਲ ਹੋ ਚੁੱਕੇ ਨੇ ਤਕਰੀਬਨ, ਕਿੱਦਾਂ ਦਾ ਵੇਖਦੇ ਹੋ ਤੁਸੀਂ ਕੀ ਕੰਮ ਜਿਹੜੇ ਹੋ ਰਹੇ ਨੇ?
ਕੋਈ ਦੇਖੋ, ਜਿੰਨੀ ਬਹੁਮਤ ਦੇ ਵਿੱਚ ਸਰਕਾਰ ਬਾਨਵਿਆਂ ਦੇ ਵਿੱਚ ਆਈ ਸੀਗੀ, ਦੇਖ ਲਿਓ ਤੁਸੀਂ ਦੋ ਸਾਲ ਬਾਅਦ ਲੋਕ ਇਹਨਾਂ ਦਾ ਜਿਹੜੇ ਐਮਐਲਏ ਆਪਣੀ ਪਹਿਚਾਣ ਹੀ ਨਹੀਂ ਬਣਾ ਸਕੇ, ਕੁਛ ਕੁਛ ਵਿਧਾਨ ਸਭਾ ਦੇ ਵਿੱਚ ਤਾਂ ਤੁਸੀਂ ਕੋਈ ਚੰਗੀ ਗੱਲ, ਚੰਗਾ ਮਤਾ, ਚੰਗੇ ਆਪਣੇ ਸੁਝਾਅ ਨਹੀਂ ਪੇਸ਼ ਕਰ ਸਕੇ, ਤੇ ਜਿਨ੍ਹਾਂ ਦਾ ਨਾਮ ਆਮ ਪਬਲਿਕ ਅਜੇ ਤੱਕ ਜਾਣਦੀ ਨਹੀਂ ਗੀ ਕਿ ਇਹ ਕੌਣ ਆ, ਤੇ ਉਹ ਅਗਲੀ ਵਾਰੀ ਕਿੱਥੇ, ਠੀਕ ਹੈ ਇੱਕ ਵੇਵ ਦੇ ਵਿੱਚ ਜਿੱਤ ਗਿਆ ਤੇ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ।
ਹੂੰ ਹੂੰ ਕੀ ਕਹਿਣਾ ਚਾਹੁੰਦੇ ਹੁਣ ਇਲੈਕਸ਼ਨ ਨੂੰ ਥੋੜਾ ਚਿਰ ਹੀ ਰਹਿ ਗਿਆ, ਕੀ ਤੁਸੀਂ ਫੇਰ ਪਹਿਲਾਂ ਵਾਂਗੂ ਚੋਣ ਮੈਦਾਨ 'ਚ ਉਤਰੋਗੇ?
ਦੇਖੋ, ਚੋਣ ਦੇ ਤੇ ਅਸੀਂ ਤੇ ਮੈਦਾਨ ਦੇ ਵਿੱਚ ਆ। ਦੇਖੋ, ਆਪਾਂ ਤੇ ਕੰਮ ਚੋਣਾਂ ਤੋਂ ਪਹਿਲਾਂ ਵੀ ਕੀਤਾ ਸੀ, ਠੀਕ ਆ ਜੀ, ਜਿੰਨੀ ਕੁ ਪਰਮਾਤਮਾ ਨੇ ਆਪਾਂ ਨੂੰ ਸੇਵਾ ਬਖਸ਼ੀ ਸੀਗੀ ਉਹਦੇ ਮੁਤਾਬਕ ਆਪਾਂ ਆਪਣਾ ਰੋਲ ਦੱਸਿਆ ਸੀਗਾ ਕਿ ਮੈਂ ਮੇਰੀ ਸੋਚ ਆ ਆ ਤੇ ਮੈਂ ਡਿਵੈਲਪਮੈਂਟ ਦੇ ਉੱਤੇ ਜਿਹੜਾ ਹੈਗਾ ਵਾ ਵੀ ਲੋਕਾਂ ਦੀ ਕਚਹਿਰੀ ਦੇ ਵਿੱਚ ਵਾਂ। ਤੇ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਆ ਨਵਾਂ ਜਿਹੜਾ ਪਲੇਅਰ ਹੁੰਦਾ ਆ ਉਹਨੂੰ ਟੀਮ ਦੇ ਵਿੱਚ ਖੇਡਣ ਦੇ ਲਈ ਥੋੜਾ ਸਟਰਗਲ ਕਰਨੀ ਪੈਂਦੀ ਹੁੰਦੀ ਆ। ਲੋਕ ਹੌਲੀ ਹੌਲੀ ਵਿਸ਼ਵਾਸ ਕਰਦੇ ਆ ਤੇ ਲੋਕਾਂ ਨੂੰ ਸਪਸ਼ਟ ਆ ਕਿ ਗੋਰੇ ਗਿੱਲ ਦੀਆਂ ਜੇ ਗੱਲਾਂ ਹੁੰਦੀਆਂ ਕਿ ਯਾਰ ਜਿਹੜੇ ਕੰਮ ਉਹ ਕਰਾ ਕੇ ਗਿਆ, ਜਿਹੜੇ ਨਹੀਂ ਹੋ ਸਕਦੇ ਸੀ ਉਹ ਕੀਤੇ ਆ, ਤੇ ਫਿਰ ਅਗਲੀ ਵਾਰੀ ਅਗਲਾ ਸੋਚਦਾ ਹੀ ਆ ਕਿਤੇ ਨਾ ਕਿਤੇ ਲੋਕ ਯਾਰ ਇਹਨੂੰ ਮੌਕਾ ਦਿਓ, ਤੇ ਮੈਦਾਨ ਦੇ ਵਿੱਚ ਵਾਂ, ਕੋਈ ਗੱਲ ਨਹੀਂ, ਖੇਡਾਂਗੇ।
ਅਖੀਰ 'ਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤੇ ਇਹ ਇਹੀ ਕਹਿਣਾ ਚਾਹੁੰਦਾ ਵਾਂ ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਇਹ ਸੁਹਿਰਦ ਹੋ ਕੇ ਇਹਦਾ ਪਬਲਿਕ ਦਾ ਪੈਸਾ ਆ, ਇਹ ਲੋਕਾਂ ਦੇ ਟੈਕਸ ਦਾ ਪੈਸਾ ਆ, ਇਹਦੀ ਯਾਰ ਰਾਖੀ ਕਰੋ। ਇਹ ਐਦਾਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਕੋਈ ਕਰੋੜਾਂ ਰੁਪਈਆ ਜਿਹੜਾ ਹੈਗਾ ਪੈਚ ਵਰਕ ਦੇ ਉੱਤੇ, ਜਿੱਥੇ ਲੱਖਾਂ ਕੁ ਰੁਪਈਆ ਖਰਚਾ ਆਇਆ ਹੋਵੇ, ਉਡਾ ਕੇ ਲੈ ਜਾਵੇ, ਤੇ ਇਹ ਬਰਦਾਸ਼ਤਯੋਗ ਨਹੀਂਗਾ। ਲੋਕ ਇਹ ਦੇਖ ਰਹੇ ਆ, ਇਹ ਇਸ ਚੀਜ਼ ਦਾ ਜਵਾਬ ਤੁਹਾਨੂੰ ਲੋਕ ਵੋਟਾਂ ਹੀ ਦੇਣਗੇ।
ਧੰਨਵਾਦ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।